ਜਿਸ ਤਰ੍ਹਾਂ ਤੁਸੀਂ ਕਰ ਰਹੇ ਸੀ ਵੀ ਫਰਾਡ ਬਹੁਤ ਹੋ ਰਿਹਾ, ਇੱਕ Punjabi ਹੁਣ ਅਹ, ਬੰਦਾ ਫੜਿਆ ਗਿਆ। ਓਹਾਇਓ ਦੀ ਟਰੱਕਿੰਗ ਕੰਪਨੀ ਆ, ਉਹਦਾ ਮਾਲਕ, ਉਹਨੂੰ ਜੇਲ੍ਹ ਹੋਈ ਆ। ਇਲੀਗਲੀ ਕੰਸੋਲੀਡੇਟ ਕਰਦੇ ਸੀ ਲੋਡਸ ਤੇ ਡਿਲੀਵਰ ਵੀ ਨਹੀਂ ਕਰਦੇ ਸੀ, ਚੋਰੀ ਵੀ ਕਰਦੇ ਸੀਗੇ।
ਹੂੰ
ਸਤੰ- ਇਹ ਅੱਜ ਦੀ ਖਬਰ ਆ, ਸੀਡੀ ਲਾਈਵ ਸਰਚ ਕਰ ਲਿਓ। ਤੇ ਓਹਾਇਓ ਦੀ ਟਰੱਕਿੰਗ ਕੰਪਨੀ ਦੇ ਮਾਲਕ ਗੈਰੀ ਭੁੱਲਰ, ਗੁਰਤੇਜ ਸਿੰਘ ਜਿਹਦਾ ਨਾਮ ਦੱਸਿਆ ਗਿਆ, ਵੀ ਸਤੰਬਰ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਬਾਰਾਂ ਮਹੀਨਿਆਂ ਦੀ ਸਜ਼ਾ ਹੋਈ ਆ, ਤਿੰਨ ਸਾਲਾਂ ਦੀ ਸੁਪਰਵਾਈਜ਼ਡ ਰਿਲੀਜ਼, ਸੌ ਡਾਲਰ ਸਪੈਸ਼ਲ ਸਿਸਟਮ ਅਸੈਸਮੈਂਟ ਤੇ ਇੱਕ ਸੌ ਆਵਰਸ ਆਫ ਕਮਿਊਨਿਟੀ ਸਰਵਿਸ। ਇਹ U S Department of Transportation Office of Inspector General, ਉਹਨਾਂ ਨੇ ਰਿਪੋਰਟ ਜਾਰੀ ਕੀਤੀ ਆ।
ਬਿਲਕੁਲ
ਕਹਿੰਦੇ ਪਈ ਗੈਰੀ ਸਿੰਘ ਨੇ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਵਾਇਰ ਫਰਾਡ ਚਾਰਜੇਸ ਦੇ ਅਧੀਨ ਆਪਣੇ ਆਪ ਨੂੰ ਦੋਸ਼ੀ ਮੰਨਿਆ ਹੈਗਾ। ਅਪ੍ਰੈਲ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਮਈ ਦੋ ਹਜ਼ਾਰ ਬਾਈ ਤੱਕ ਇਹਨਾਂ ਨੇ ਜਿਹੜੇ ਲੋਡ ਡਿਲੀਵਰ ਕੀਤੇ, ਉਹ ਕਹਿੰਦੇ ਵੀ ਜਾਂ ਤਾਂ ਕਈ ਵਾਰੀ ਡਿਲੀਵਰ ਨਹੀਂ ਕੀਤੇ ਜਾਂ ਜਿਹੜੇ ਪ੍ਰੀਮੀਅਮ ਰੇਟ ਦੇ ਉੱਤੇ ਲੋਡ ਲਏ ਸੀ, ਜਿੱਦਾਂ ਜ਼ਿਆਦਾ ਪ੍ਰਾਈਸ ਦੇ ਉੱਤੇ, ਵੀ ਅਸੀਂ ਸਿਰਫ ਤੁਹਾਡਾ ਹੀ ਸਮਾਨ ਲੈ ਕੇ ਜਾਣਾ।
ਜੀ।
ਪਰ ਕੀ ਕਰਦੇ ਸੀ ਉਹ, ਉਹਨੂੰ ਸੀਲ ਤੋੜ ਕੇ ਹੋਰਨਾਂ ਦਾ ਵੀ ਸਮਾਨ ਵਿੱਚ ਪਾ ਲੈਂਦੇ ਸੀ, ਟਾਈਮ ਸਿਰ ਡਿਲੀਵਰ ਨਹੀਂ ਕਰਦੇ ਸੀ। ਕਈਆਂ ਦਾ ਸਮਾਨ ਚੋਰੀ ਹੋਇਆ, ਜਿੱਦਾਂ Bath and Body Works company the, Amazon ਦਾ। ਤੇ ਜਦੋਂ ਇਨਵੈਸਟੀਗੇਟਰਸ ਗਏ, ਉਹਨਾਂ ਦੇ ਹੀ ਵੇਅਰ ਹਾਊਸ ਦੇ ਵਿੱਚੋਂ ਇੱਕ ਲੋਡ ਜਿਹੜਾ ਚੋਰੀ ਹੋਇਆ ਸੀ, ਉਹਦੇ ਦਸ ਪੈਲਟ ਸੀਗੇ, ਅਹ, ਉਹ ਵਰਥ ਦੋ ਲੱਖ ਤੀਹ ਹਜ਼ਾਰ ਡਾਲਰ ਦੇ, ਅਹ, ਉਹ ਬਾਥ ਐਂਡ ਬਾਡੀ ਵਰਕਸ ਦੇ, ਉਹ ਉੱਥੋਂ ਲੱਭੇ।
ਦੇਖ ਲਓ।
ਇਸ ਤੋਂ ਬਿਨਾ ਹੋਰ ਵੀ ਜਿਹੜਾ ਸਮਾਨ ਆ ਅਹ, ਵੱਖ ਵੱਖ ਕੰਪਨੀਆਂ ਦਾ ਉੱਥੋਂ ਲੱਭਿਆ।
ਬਿਲਕੁਲ। ਸੋ ਹੁਣ ਤੁਸੀਂ ਦੇਖੋ ਵੀ ਦਸ ਪੈਲਟ ਵਿੱਚੋਂ ਗਾਇਬ ਕੀਤੇ ਹੋਏ ਸੀਗੇ।
ਇਹ ਜਿਹੜਾ
ਦੋ ਹਜ਼ਾਰ ਅਠਾਰਾਂ ਦਾ ਗੱਲ ਆ, ਕਹਿੰਦੇ ਵੀ ਸੈਂਟਾ ਕਲਰੀਟਾ ਤੋਂ ਓਹਾਇਓ ਨੂੰ ਜਾਣਾ ਸੀਗਾ ਲੋਡ ਇਹ ਬਾਥ ਐਂਡ ਬਾਡੀ ਵਰਕਸ ਦਾ, ਤੇ ਸੀਲ ਕਹਿੰਦੇ ਵੀ ਉਦਾਂ ਜਦੋਂ ਉੱਥੇ ਪਹੁੰਚੀ ਤਾਂ ਲੱਗੀ ਹੋਈ ਸੀਗੀ, ਤੇ ਬਾਅਦ ਚ ਪਤਾ ਲੱਗਾ ਜਦ ਖੋਲ ਕੇ ਵੀ ਦਸ ਪੈਲਟ ਦਾ ਜਿਹੜਾ ਪ੍ਰੋਡਕਟ ਜਿਹਦੀ ਕੀਮਤ ਤਕਰੀਬਨ ਦੋ ਲੱਖ ਤੀਹ ਹਜ਼ਾਰ ਡਾਲਰ ਸੀ, ਉਸ ਦੇ ਵਿੱਚੋਂ ਮਿਸਿੰਗ ਸੀਗਾ। ਲਾ ਐਨਫੋਰਸਮੈਂਟ ਨੇ ਸਰਚ ਵਾਰੰਟ ਐਗਜ਼ੀਕਿਊਟ ਕੀਤਾ ਕੋਲੰਬਸ ਓਹਾਇਓ ਦੇ ਇਹਨਾਂ ਦੇ ਜਿਹੜਾ cargo solution express wear house ਦੇ ਵਿੱਚ, ਤੇ ਜਿਹੜੇ ਦਸ ਪੈਲਟ ਮਿਸਿੰਗ ਸੀਗੇ ਉੱਥੋਂ ਉਹਨਾਂ ਨੂੰ ਲੱਭੇ। ਤੇ ਇਸ ਤੋਂ ਇਲਾਵਾ ਹੋਰ ਪੈਲਟ ਜਿਹੜੇ ਚੋਰੀ ਦੇ ਸਮਾਨ ਦੇ ਸੀਗੇ, ਮਲਟੀਪਲ ਸ਼ਿਪਮੈਂਟਸ ਜਿਹੜੀਆਂ Amazon ਤੋਂ ਆ ਰਹੀਆਂ ਸੀਗੀਆਂ, ਓਹਾਇਓ ਨੂੰ ਜਾਣੀਆਂ ਸੀ, ਉੱਥੋਂ ਜਿਹੜਾ ਇਹ ਕੀਤਾ। ਨਕਲੀ ਸੀਰੀਅਲ ਨੰਬਰਸ ਲਾਉਣੇ, ਪੇਪਰ ਵਰਕ ਨੂੰ ਆਲਟਰ ਕਰਨਾ, ਉਸ ਦੇ ਵਿੱਚ ਜਿਹੜੇ ਹੇਰਾ ਫੇਰੀਆਂ ਜਿਹੜੀਆਂ ਉਹ ਕਰਨੀਆਂ, ਇਸ ਤਰੀਕੇ ਦੇ ਨਾਲ ਜਿਹੜਾ ਇਹ ਹੋਇਆ। Federal Motor Carrier Safety Administration application ਦੇ ਵਿੱਚ ਗੈਰੀ ਭੁੱਲਰ ਹੁਣੀ ਕਹਿੰਦੇ ਆ ਵੀ ਜਿਹੜਾ ਭੁੱਲਰ ਟਰਾਂਸਪੋਰਟ ਗਰੁੱਪ ਆ ਉਹ ਅਫੀਲੀਏਟਡ ਨਹੀਂ ਹੈਗਾ F M C S regulated ਕੰਪਨੀਆਂ ਦੇ ਨਾਲ। ਬਲਕਿ ਫੈਕਟ ਇਹ ਸੀਗਾ ਵੀ ਇਹਨਾਂ ਦੀ ਜਿਹੜੀ ਆ ਕਾਰਗੋ ਸੋਲਿਊਸ਼ਨ ਐਕਸਪ੍ਰੈਸ ਦੇ ਨਾਲ ਅਫੀਲੀਏਸ਼ਨ ਸੀਗੀ ਰੋਡ ਹੌਕ ਟਰਾਂਸਪੋਰਟੇਸ਼ਨ ਤੇ ਸ਼ੋ ਟਾਈਮ ਕੈਰੀਅਰ ਦੇ ਨਾਲ ਵੀ। ਸੋ ਇਹ ਜਿਹੜੀ ਪੂਰੀ ਇੰਸਪੈਕਟਰ ਜਨਰਲ ਜਿਹੜੇ ਡੀਓਟੀ ਦੇ ਆ, ਉਹਨਾਂ ਦੇ ਆਫਿਸ ਦੇ ਦੁਆਰਾ ਇਹ ਇਨਵੈਸਟੀਗੇਸ਼ਨ ਕੰਡਕਟ ਜਿਹੜੀ ਉਹ ਕੀਤੀ ਗਈ ਸੀ। ਸੋ ਇਹ ਇੱਕ ਕਹਾਣੀ ਹੈ ਇਦਾਂ ਦੀਆਂ। ਇਹੀ ਇਹ ਨਹੀਂ ਕਹਿੰਦੇ ਵੀ ਸਾਰੀ ਸਾਡੀ ਕਮਿਊਨਿਟੀ ਦੇ ਹੀ ਹੋਣਗੇ, ਹੋਰ ਬਾਕੀ ਕਮਿਊਨਿਟੀ ਵਾਲੇ ਵੀ ਇਦਾਂ ਦੇ ਜਿਹੜੇ ਉਹ ਕਰੀ ਜਾਂਦੇ ਆ। ਸ਼ਿਪਰਸ ਨੂੰ ਡੀਫਰਾਡ ਜਿਹੜਾ ਉਹ ਲਗਾਤਾਰ ਹੋ ਰਿਹਾ, ਤੇ ਹੁਣ ਆਪਣੇ ਸਾਹਮਣੇ ਹੀ ਆ ਵੀ ਕਿੰਨੀ ਜ਼ਿਆਦਾ ਇਸ ਟਾਈਮ ਸਕੀਮਾਂ ਜਿਹੜੀਆਂ ਉਹ ਚੱਲਦੀਆਂ, ਕਿਸ ਤਰੀਕੇ ਦੇ ਨਾਲ ਹੇਰਾ ਫੇਰੀਆਂ ਜਿਹੜੀਆਂ ਉਹ ਚੱਲ ਰਹੀਆਂ। ਇਸੇ ਕਰਕੇ ਕਿਤੇ ਨਾ ਕਿਤੇ ਇੰਡਸਟਰੀ ਦਾ ਵੀ ਹਾਲਾਤ ਜਿਹੜੇ ਉਹ ਮਾੜੇ ਹੁੰਦੇ ਜਾ ਰਹੇ ਆ। ਜੀ ਜੀ ਰਮਨ ਜੀ।
ਰਾਜਕਰਨ, ਇਹ ਜਿਹੜੀ ਇਹ ਜਿਹੜੀ ਕੰਮ ਹੈਗਾ ਨਾ, ਇਹ ਬਹੁਤ ਪੁਰਾਣਾ ਹੈਗਾ।
ਹੂੰ ਹੂੰ
ਕੰਸੋਲੀਡੇਸ਼ਨ ਦਾ ਕੰਮ ਜਿਹੜਾ ਨਾ, ਇਹ ਬੜਾ ਲੀਗਲ ਵੀ ਹੈਗਾ ਔਰ ਬੜਾ ਪੁਰਾਣਾ ਵੀ ਹੈਗਾ। ਇਹਨੂੰ ਬਹੁਤ ਅਸੀਂ ਛਿਆਨਵੇਂ ਦੇ ਵਿੱਚ ਜਦੋਂ ਕੰਪਨੀ ਸ਼ੁਰੂ ਕੀਤੀ ਸੀ, ਪਹਿਲਾਂ ਸਾਡਾ ਕੰਮ ਕੰਸੋਲੀਡੇਸ਼ਨ ਦਾ ਹੀ ਕੰਮ ਸੀਗਾ। ਪਰ ਉੱਥੇ ਤੁਸੀਂ ਸ਼ਿਪਰ ਦੀ ਇਜਾਜ਼ਤ ਦੇ ਨਾਲ ਕੰਸੋਲੀਡੇਸ਼ਨ ਕਰਦੇ ਆ, ਜਿੱਥੇ ਕਿ ਸ਼ਿਪਰ ਤੁਹਾਨੂੰ ਇੱਕ ਪੈਲਟ, ਦੋ ਪੈਲਟ ਦਿੰਦਾ ਆ ਔਰ ਚੀਪ ਰੇਟ ਦੇ ਉੱਤੇ ਉਹਨੇ ਉਹ ਪੈਲਟ ਜਿਹੜਾ ਆ ਨਿਊਯਾਰਕ ਅਕ੍ਰੋਸ ਕੰਟਰੀ ਪਹੁੰਚਾਉਣਾ ਹੁੰਦਾ। ਸੋ ਉੱਥੇ ਕੰਸੋਲੀਡੇਸ਼ਨ ਹੁੰਦੀ ਹੈ, ਜਿੱਦਾਂ ਫਾਰਵਰਡ ਏਅਰ ਵਰਗੀਆਂ ਕੰਪਨੀਆਂ, ਹੋਰ ਕੰਪਨੀਆਂ ਆ, ਟੀਮ ਏਅਰ ਹੈਗੀ ਆ, ਹੋਰ ਕੰਪਨੀਆਂ ਬਹੁਤ ਹੈਗੀਆਂ ਜਿਹੜੀਆਂ ਕਿ ਕੰਸੋਲੀਡੇਸ਼ਨ ਦਾ ਕੰਮ ਕਰਦੀਆਂ, ਲਾਈਨ ਹਾਲ ਕਰਦੀਆਂ। ਸੋ ਇਹ ਜਿਹੜੀ ਬਿਜ਼ਨਸ ਹੈਗਾ, ਮਾਡਲ ਹੈਗਾ, ਇਹ ਬੜਾ ਪੁਰਾਣਾ ਹੈਗਾ। ਇਸ ਬਿਜ਼ਨਸ ਮਾਡਲ ਦੇ ਵਿੱਚ ਇਹ ਕੰਮ ਚੱਲਦਾ ਆ ਰਿਹਾ ਹੈਗਾ ਔਰ ਖਾਸ ਕਰਕੇ ਲਾਸ ਐਂਜਲਸ ਏਰੀਆ ਦੇ ਵਿੱਚ ਕੰਮ ਬਹੁਤ ਵੱਡੀ ਲੈਵਲ ਤੇ ਹੁੰਦਾ ਹੈਗਾ ਕੰਸੋਲੀਡੇਸ਼ਨ ਦਾ। ਪਰ ਇਸ ਕੰਸੋਲੀਡੇਸ਼ਨ ਦੇ ਕੰਮ ਦੇ ਵਿੱਚ ਕਈਆਂ ਨੇ ਇਹਦੇ ਵਿੱਚ ਜਿਹੜੀ ਆ ਉਹ ਚੀਜ਼ ਨੂੰ ਫੜ ਲਿਆ ਕਿ ਜਿੱਥੇ ਤੁਹਾਨੂੰ ਕੋਈ ਮਹਿੰਗਾ ਲੋਡ ਮਿਲਿਆ ਹੈਗਾ, ਲੇਕਿਨ ਉਹ ਸ਼ਿਪਰ ਚਾਹੁੰਦਾ ਹੈਗਾ ਕਿ ਉਹ ਸਿੰਪਲੀ ਉਹਨਾਂ ਦਾ ਲੋਡ ਹੀ ਲੈ ਕੇ ਜਾਣਾ ਹੋਵੇ, ਉਹਨਾਂ ਦਾ ਲੋਡ ਹੀ ਲੈ ਕੇ ਜਾਣਾ ਆ। ਈਵਨ ਜਿਹੜੇ ਰਾਜਕਿਰਨ, ਇਹ ਜਿਹੜੇ ਟ੍ਰੇਲਰ ਹੈਗੇ ਆ, ਇਹ ਡਬਲ ਸਟੈਕ ਟ੍ਰੇਲਰ ਵੀ ਹੁੰਦੇ ਆ। ਉਹਨਾਂ ਦੇ ਉੱਪਰ ਡਬਲ, ਅੰਦਰ ਛੱਤ ਇੱਕ ਹੋਰ ਹੁੰਦੀ ਆ, ਉੱਤੇ ਡਬਲ ਫਰੇਟ ਚਲਾ ਜਾਂਦਾ। ਜਦੋਂ ਹਲਕਾ ਫਰੇਟ ਹੁੰਦਾ, ਉਹ ਡਬਲ ਸਟੈਕ ਵੀ ਹੋ ਜਾਂਦਾ ਹੈ, ਉੱਪਰ ਫਲੋਰ ਬਣ ਜਾਂਦੀ ਆ। ਇਹ ਬੜਾ ਇਹਦੇ ਵਿੱਚ ਬਹੁਤ ਕੁਝ ਹੁੰਦਾ ਆ, ਬੜੇ ਮਹਿੰਗੇ ਲੋਡ ਬਣ ਜਾਂਦੇ ਆ, ਕਿਉਂਕਿ ਜਦੋਂ ਦੋ ਤੋਂ ਚਾਰ ਚਾਰ ਪੈਲਟ ਇਕੱਠੇ ਕਰਕੇ ਇੱਕ ਟਰੱਕ ਦੇ ਵਿੱਚ ਜਾਂਦੇ ਆ ਤੇ ਉਹ ਲਾਈਨ ਹਾਲ ਉਹਨੂੰ ਕਹਿੰਦੇ ਆ। ਸੋ ਉਹਦੇ ਵਿੱਚ ਜਦੋਂ ਤੁਹਾਨੂੰ ਸ਼ਿਪਰ ਕੰਸੈਂਟ ਦੇ ਰਿਹਾ ਹੈਗਾ, ਉਹ ਸੀਲ ਲਾ ਰਿਹਾ ਹੈਗਾ, ਤੇ ਉਹ ਸੀਲ ਦਾ ਫਿਰ ਇਸ ਤਰ੍ਹਾਂ ਹੁੰਦਾ ਕਿ ਸੀਲ ਤੋੜੀ ਨਹੀਂ ਜਾਂਦੀ, ਉਹ ਲੌਕ ਥੱਲਿਓਂ ਉਹਦੀਆਂ ਜਿਹੜੀਆਂ, ਜਦੋਂ ਆਪਾਂ ਟ੍ਰੇਲਰ ਦੇ ਪਿੱਛੇ ਲੌਕ ਲਾਉਂਦੇ ਆ ਨਾ, ਉਹਦੀ ਨਟਸ ਆ ਉਹ ਬਾਹਰੋਂ ਅੰਦਰ ਨੂੰ ਹੁੰਦੇ ਆ, ਤਾਂ ਕਿ ਅੰਦਰੋਂ ਜਦੋਂ ਕੋਈ ਲੌਕ ਲੱਗ ਗਿਆ ਤੇ ਉਹ ਖੁੱਲਦੇ ਨਹੀਂਗੇ। ਪਰ ਇੱਥੇ ਪਹਿਲਾਂ ਹੀ ਟ੍ਰੇਲਰ ਦੇ ਜਿਹੜੇ ਨਟਸ ਆ ਉਹ ਉਲਟੇ ਕਰ ਦਿੱਤੇ ਜਾਂਦੇ ਆ, ਬਾਹਰੋਂ ਖੁੱਲਣ ਵਾਲੇ ਕਰ ਦਿੱਤੇ ਜਾਂਦੇ ਆ। ਸੋ ਜਦੋਂ ਸੀਲ ਲੱਗ ਜਾਂਦੀ ਆ, ਉਦੋਂ ਟ੍ਰੇਲਰ ਦਾ ਜਿਹੜਾ ਉਹ ਲੌਕ ਆ, ਹੈਂਡਲ ਆ, ਉਹਨੂੰ ਹੀ ਸਕਰੂ ਖੋਲ ਦਿੱਤੇ ਜਾਂਦੇ ਆ ਤੇ ਉਹਨਾਂ ਗੇਟ ਡੋਰ ਖੁੱਲ ਜਾਂਦਾ। ਲੋਡ ਜਿਹੜਾ ਵਿੱਚ ਲੱਦ ਕੇ ਉਹਨੂੰ ਟ੍ਰਾਂਸਫਰ ਕਰਕੇ ਮੁੜ ਕੇ ਉੱਥੇ ਜਾ ਕੇ ਦੁਬਾਰਾ ਫਿਰ ਉਦਾਂ ਹੀ ਜਿਹੜਾ ਤੁਹਾਡਾ ਟ੍ਰੇਲਰ ਲੌਕ ਆ ਉਹ ਬੰਦ ਕਰ ਦਿੱਤਾ ਜਾਂਦਾ। ਸੋ ਇਹ ਚੀਜ਼ਾਂ ਜਿਹੜੀਆਂ ਇਹ ਕਾਫੀ ਸਮੇਂ ਤੋਂ ਹੋ ਰਹੀਆਂ ਹੈਗੀਆਂ, ਚੱਲ ਰਹੀਆਂ ਹੈਗੀਆਂ। ਪਰ ਜਿਹੜਾ ਹੁਣ ਚੋਰੀ ਦਾ ਮਾਮਲਾ ਹੈਗਾ ਜਾਂ ਕੋਈ ਫਰੇਟ ਵਿੱਚੋਂ ਚੋਰੀ ਕਰ ਲੈਣਾ ਜਾਂ ਇਹ ਕਰ ਲੈਣਾ, ਇਹ ਤਾਂ ਫਿਰ ਐਕਸੈਪਸ਼ਨਲ ਹੈਗਾ ਆ। ਔਰ ਇਹ ਨਹੀਂ ਹੈਗਾ ਕਿ ਸਿਰਫ ਸਾਡੀ ਕਮਿਊਨਿਟੀ ਕਰ ਰਹੀ ਹੈਗੀ ਆ, ਬਹੁਤ ਜ਼ਿਆਦੀਆਂ ਕਮਿਊਨਿਟੀਜ਼ ਜਿਹੜੀਆਂ ਕਰ ਰਹੀਆਂ ਹੈਗੀਆਂ। ਔਰ ਮੈਂ ਕਮਿਊਨਿਟੀ ਦੀ ਗੱਲ ਨਹੀਂ ਕਰੂੰਗਾ, ਪਰ ਟਰੱਕਿੰਗ ਇੰਡਸਟਰੀ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਔਰ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਚੱਲਦਾ ਹੈਗਾ।
ਜੀ
ਜੀ ਬਿਲਕੁਲ, ਸੀਰੀਅਲ ਨੰਬਰ ਤੇ ਪੇਪਰ ਵਰਕ ਸਾਰਾ ਆਲਟਰ ਕਰਦੇ ਸੀ।
ਜੀ, ਆਪਣੇ ਜਿਹੜੇ ਇਸ ਟਾਈਮ ਕਾਲਰਸ ਜਿਹੜੇ ਜੁੜ ਰਹੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜੁੜੇ ਨੇ ਆਪਣੇ ਨਾਲ ਅਮਰੀਕ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।